ਅੱਜ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਵਿੱਚ ਜੋ ਕਿ ਜਨਰਲ ਮੀਟਿੰਗ ਰਖਾਈ ਗਈ, ਇਲਾਕੇ ਦੇ ਸਾਰੇ ਹੀ ਜਿੰਨੇ ਹੀ ਪ੍ਰਧਾਨ ਸਾਹਿਬਾਨ ਆਏ ਨੇ ਇਸ ਮੀਟਿੰਗ ਦੇ ਵਿੱਚ, ਜੋ ਕਿ ਬੜੇ ਹੀ ਵਧੀਆ ਵਧੀਆ ਵਿਚਾਰ ਦਿੱਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਰਕ ਨਗਰ ਕੀਰਤਨ ਬਾਰੇ, ਜੋ ਕਿ ਉਹਨਾਂ ਦੇ ਵਿਚਾਰਾਂ 'ਤੇ ਅਮਲ ਕੀਤਾ ਗਿਆ ਅਤੇ ਉਹਨਾਂ ਨੇ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ ਦਾ ਟਾਈਮ ਇੱਕ ਵਜੇ ਦਾ ਪ੍ਰਧਾਨਾਂ ਸਾਹਿਬਾਨਾਂ ਦੇ ਸਹਿਮਤੀ ਨਾਲ ਦਿੱਤਾ ਗਿਆ ਅਤੇ ਉਸੇ ਹੀ ਟਾਈਮ 'ਤੇ ਨਗਰ ਕੀਰਤਨ ਤੋਰਿਆ ਜਾਊਗਾ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਇੱਥੋਂ ਹੀ ਚੱਲੂਗਾ ਅਤੇ ਇੱਥੇ ਹੀ ਸਮਾਪਤ ਹੋਊਗਾ। ਜੈ ਗੁਰਦੇਵ, ਧੰਨ ਗੁਰਦੇਵ।
ਕੇਂਦਰੀ ਮੰਦਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਭੂਸ਼ਣਪੁਰੇ ਵਿਖੇ ਵੱਖ-ਵੱਖ ਸਭਾਵਾਂ ਦੀ ਜਿਹੜੀ ਹੈ ਉਹ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸ਼ੋਭਾ ਯਾਤਰਾ ਕੱਢਣ ਵਾਸਤੇ ਵਿਚਾਰ ਵਟਾਂਦਰਾ ਹੋਇਆ, ਜਿਹਦੇ ਵਿੱਚ ਸਮੂਹ ਸ- ਸੰਗਤਾਂ ਦਾ ਇਹ ਫੈਸਲਾ ਹੋਇਆ ਹੈ ਵੀ ਗਿਆਰਾਂ ਫਰਵਰੀ ਨੂੰ ਦੁਪਹਿਰ ਇੱਕ ਵਜੇ ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਉਹ ਚੱਲੇਗੀ ਅਤੇ ਉਹ ਸ਼ੋਭਾ ਯਾਤਰਾ ਜਿਹੜੀ ਹੈ ਜੋ ਪੁਰਾਣੇ ਰੂਟ 'ਤੇ ਚੱਲਦੀ ਸੀ, ਉਸੇ ਰੂਟ ਨੂੰ ਫਾਲੋ ਕਰਦੀ ਹੋਈ ਇੱਥੇ ਹੀ ਆ ਕੇ ਸੰਪੰਨ ਹੋਏਗੀ। ਸਮੂਹ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਗੁਰੂ ਮਹਾਰਾਜ ਦੀਆਂ ਜਿਹੜੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ। ਸਾਰਿਆਂ ਨੂੰ ਇਸ ਦਿਨ ਇਸ ਦਿਨ ਦੀਆਂ ਜਿਹੜੀਆਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਗੁਰਦੇਵ ਅਤੇ ਜੈ ਭੀਮ। ਮੈਂ ਸੰਗਤਾਂ ਦਾ ਦਾਸ ਅਸ਼ਵਨੀ ਕੁਮਾਰ ਜੁਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਤੋਂ। ਸਾਧ ਸੰਗਤ ਜੀ, ਅੱਜ ਸਮੂਹ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਅਤੇ ਧਾਰਮਿਕ ਜਥੇਬੰਦੀਆਂ ਦੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਮਨਾਉਣ ਵਾਸਤੇ ਔਰ ਗਿਆਰਾਂ ਫਰਵਰੀ ਨੂੰ ਦਿਨ ਮੰਗਲਵਾਰ ਮਹਾਰਾਜ ਜੀ ਦਾ ਪਾਵਨ ਨਗਰ ਕੀਰਤਨ ਸਜਾਉਣ ਵਾਸਤੇ ਸਾਰੇ ਰਵਿਦਾਸ ਸਭਾਵਾਂ ਦੀ ਮੀਟਿੰਗ ਹੋਈ ਔਰ ਇਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਔਰ ਸ਼ੋਭਾ ਯਾਤਰਾ ਬੜੇ ਵਧੀਆ, ਬੜੇ ਡਿਸਪਲਿਨ ਤਰੀਕੇ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ, ਜੋ ਰੂਟ ਜਿਹੜਾ ਸੀ ਸਾਡਾ ਪਹਿਲੇ ਪੁਰਾਣੀ ਲੱਕੜ ਮੰਡੀ ਤੋਂ ਲੱਕੜ ਮੰਡੀ ਤੋਂ ਦਰਬਾਰ ਸਾਹਿਬ, ਦਰਬਾਰ ਸਾਹਿਬ ਤੋਂ ਹਾਲ ਬਾਜ਼ਾਰ, ਹਾਲ ਬਾਜ਼ਾਰ ਤੋਂ ਕਟਰਾ ਜੈਮਲ ਸਿੰਘ ਰਾਮਬਾਗ ਤੋਂ ਵਾਪਸੀ ਫੇਰ ਜਿਹੜੀ ਹੈ ਹੈੱਡ ਆਫਿਸ ਭੂਸ਼ਣਪੁਰ ਵਿਖੇ ਸਮਾਪਤੀ ਹੋਏਗੀ। ਸੋ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਜਨਮ ਦਿਹਾੜੇ ਦੀ, ਪਾਵਨ ਪ੍ਰਕਾਸ਼ ਉਤਸਵ ਦੀ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਸੰਗਤਾਂ ਵਸ ਰਹੀਆਂ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਰਵਿਦਾਸੀਆ ਸਮਾਜ ਵੱਲੋਂ, ਆਪਣੇ ਰਵਿਦਾਸੀਆ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਔਰ ਬੇਨਤੀ ਕਰਦਾ ਹਾਂ ਜੀ ਕਿ ਨਗਰ ਕੀਰਤਨ ਵਾਲੇ ਦਿਨ ਜਿਹੜਾ ਹੈ ਵੱਧ ਤੋਂ ਵੱਧ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਸੰਗਤਾਂ ਨੂੰ ਬੇਨਤੀ ਹੈ ਪਹੁੰਚ ਕੇ ਠੀਕ ਇੱਕ ਵਜੇ ਨਗਰ ਕੀਰਤਨ ਆਰੰਭ ਹੋਏਗਾ। ਇੱਕ ਵਜੇ ਵੱਧ ਤੋਂ ਵੱਧ ਸੰਗਤਾਂ ਗੁਰੂ ਘਰ ਵਿਖੇ ਪਹੁੰਚ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਸ਼ੋਭਾ ਵਧਾਓ। ਔਰ ਬਾਰਾਂ ਤਰੀਕ ਦਿਨ ਬੁੱਧਵਾਰ ਵਾਲੇ ਦਿਨ ਜਿਹੜਾ ਮੈਂ ਬੇਨਤੀ ਕਰਦਾ ਹਾਂ ਖਾਸ ਤੌਰ 'ਤੇ ਸਾਰੇ ਸਮਾਜ ਨੂੰ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਹੈ ਉਹ ਇਹੋ ਜਿਹਾ ਪ੍ਰਕਾਸ਼ ਹੈ ਕਿ ਜਦੋਂ ਜਾਤ ਪਾਤ ਦੀ ਹਨੇਰੀ ਚੱਲ ਰਹੀ ਸੀ ਤਾਂ ਗੁਰੂ ਰਵਿਦਾਸ ਮਹਾਰਾਜ ਆਏ ਔਰ ਉਹਨਾਂ ਨੇ ਜਿਹੜਾ ਹੈ ਜਾਤ ਪਾਤ ਦੇ ਹਨੇਰੇ ਨੂੰ ਦੁਨੀਆ ਨੂੰ ਕੱਢ ਕੇ ਅਤੇ ਇੱਕ ਨਵੀਂ ਦਿਸ਼ਾ ਨਿਰਦੇਸ਼ ਦਿੱਤੀ ਔਰ ਲੱਖਾਂ ਦੁਨੀਆ ਨੂੰ ਨਾਮ ਦੇ ਕੇ ਲੱਖਾਂ ਦੁਨੀਆ ਨੂੰ ਤਾਰਿਆ। ਸੋ ਮੈਂ ਬੇਨਤੀ ਕਰਾਂਗਾ ਬਾਰਾਂ ਤਰੀਕ ਵਾਲੇ ਦਿਨ, ਦਿਨ ਬੁੱਧਵਾਰ ਨੂੰ, ਕਿ ਆਪੋ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਜ਼ਰੂਰ ਕਰਨ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਐਸੇ ਰਹਿਬਰ ਨੇ, ਗੁਰੂਆਂ ਦੇ ਗੁਰੂ, ਸੰਤਾਂ 'ਚੋਂ ਮਹਾਨ ਸੰਤ ਔਰ ਰਹਿਬਰਾਂ ਦੇ ਪੀਰ, ਰਹਿਬਰ ਪੀਰਾਂ ਦੇ ਪੀਰ ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ 'ਤੇ ਆਏ। ਸੋ ਸਾਰੇ ਦੀਪਮਾਲਾ ਕਰੋ ਜੀ। ਔਰ ਇੱਕ ਮੈਂ ਬੇਨਤੀ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਨ ਦੀ ਕਿਰਪਾਲਤਾ ਕਰਾਂਗਾ ਆਪਣੇ ਰਵਿਦਾਸੀਆ ਸਮਾਜ ਵੱਲੋਂ ਕਿ ਸਾਰਿਆਂ ਗੁਰੂ ਰਹਿਬਰ ਜਿੰਨੇ ਵੀ ਸਾਰੇ ਸਾਂਝੇ ਨੇ, ਗੁਰੂ ਪੀਰ ਸਭ ਦੇ ਸਾਂਝੇ ਨੇ, ਸੋ ਸਾਰਿਆਂ ਦੇ ਜਦੋਂ ਪ੍ਰਕਾਸ਼ ਹੁੰਦਾ ਹੈ ਤਾਂ ਉਦੋਂ ਇਹ ਡੀ ਸੀ ਸਾਹਿਬ ਜੀ ਔਰ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਹਾਂ, deputy commissioner police, commissioner police ਜੀ ਨੂੰ, ਡੀ ਜੀ ਪੀ ਨੂੰ, ਡੀ ਸੀ ਸਾਹਿਬ ਨੂੰ, ਕਿ ਜਿਸ ਤਰ੍ਹਾਂ ਸਾਰਿਆਂ ਦੇ ਰਹਿਬਰਾਂ ਦੇ ਜਦੋਂ ਗੁਰਪੁਰਬ ਹੁੰਦੇ ਹਨ ਅਤੇ ਉਦੋਂ ਠੇਕੇ, ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ, ਸੋ ਨਗਰ ਕੀਰਤਨ ਵਾਲੇ ਦਿਨ ਵੀ ਜਿਹੜੀ ਹੈ ਛੁੱਟੀ ਕੀਤੀ ਜਾਂਦੀ ਹੈ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਨਗਰ ਕੀਰਤਨ ਵਾਲੇ ਦਿਨ ਜਿਹੜੀ ਹੈ ਉਹ ਪੱਕੀ ਛੁੱਟੀ ਕੀਤੀ ਜਾਵੇ ਔਰ ਠੇਕੇ ਜਿਹੜੇ ਨੇ ਸ਼ਰਾਬ ਦੇ ਉਹ ਬਿਲਕੁਲ ਬੰਦ ਕੀਤੇ ਜਾਣ ਦੋ ਦਿਨ। ਅਗਰ ਸ਼ਾਸਨ ਪ੍ਰਸ਼ਾਸਨ ਜਿਹੜਾ ਹੈ ਸਾਡੀ ਗੱਲ ਨੂੰ ਅਸੀਂ ਬੇਨਤੀ ਕਰਾਂਗੇ ਪ੍ਰਵਾਨ ਕਰਨ ਦੀ ਕਿਰਪਾਲਤਾ ਕਰੇਗਾ ਕਰੇਗਾ ਔਰ ਅਸੀਂ ਜਾ ਕੇ ਮਿਲਾਂਗੇ ਵੀ ਡੀ ਸੀ ਸਾਹਿਬ ਨੂੰ ਵੀ ਇਸ ਸਾਡੇ ਮਸਲੇ ਨੂੰ ਇਹ ਜਿਹੜਾ ਸਾਡੀ ਸੁਣਵਾਈ ਕੀਤੀ ਜਾਵੇ, ਵੱਧ ਤੋਂ ਵੱਧ ਸਿਕਿਉਰਿਟੀ ਜਿਹੜੀ ਹੈ ਉਹ ਪ੍ਰੋਵਾਈਡ ਕਰਾਈ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਲੱਖ ਲੱਖ ਵਧਾਈਆਂ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ। ਜੈ ਗੁਰਦੇਵ, ਜੈ ਭੀਮ ਜੀ। ਧੰਨਵਾਦ ਜੀ।